ਸਤਿ ਸ੍ਰੀ ਅਕਾਲ ਪੰਜਾਬੀਓ, ਗੱਲ ਕਰਦੇ ਆਂ ਪੰਜਾਬ ਦੀ, ਗੱਲ ਕਰਦੇ ਆਂ ਪੰਜਾਬ ਦੇ ਹਾਲਾਤਾਂ ਦੀ, ਗੱਲ ਕਰਦੇ ਆਂ ਪੰਜਾਬ ਦੇ ਮੁੱਦਿਆਂ ਦੀ।
ਤੇ ਉਦੋਂ ਇਹ ਭਗਵੰਤ ਮਾਨ ਨੇ ਕੁਝ ਨਹੀਂ ਦਿੱਤਾ ਨਾ। ਉਦੋਂ ਮੈਂ ਆਂਡੇ ਦੇ ਪੈਸੇ ਦਊਂਗਾ, ਬੱਕਰੀ ਦੇ ਦਊਂਗਾ, ਗਾਂ ਦੇ ਦਊਂਗਾ, ਸਾਲਾ ਬਾਂਦਰ ਜਿਹਾ।
ਹਾਂ, ਮੀਂਹ ਤੋਂ ਬਾਅਦ ਨਿਕਲ ਆਏ ਡੱਡੂ ਬਾਹਰ।
ਵਿਆਹ ਕਰਾਉਣਾ ਕਰਾ ਕੇ ਤੇ ਆਰਾਮ ਨਾਲ ਬੈਠਾ ਕੋਠੀ ਠੰਡੇ ਥਾਂ।
ਸਾਰਾ ਪੰਜਾਬ ਪਾਣੀ ਦੀ ਮਾਰ ਹੇਠਾਂ ਡੁੱਬਿਆ ਹੋਇਆ ਆ ਤੇ ਲੋਕਾਂ ਦੇ ਘਰ ਢਹਿ ਚੁੱਕੇ ਆ। ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਮੁੱਕਦੀ ਗੱਲ ਇਹ ਆ ਵੀ ਪੰਜਾਬ ਦੇ ਨਾਲ ਪੰਜਾਬ ਦੇ ਲੋਕ ਹੀ ਖੜ੍ਹੇ ਆ ਤੇ ਪੰਜਾਬ ਸਰਕਾਰ ਦਾ ਕੁਝ ਅਜਿਹਾ ਹਾਲ ਆ।
ਦੇਖੋ, ਦੇਖੋ, ਕਾਲੂ ਮਦਾਰੀ ਆਇਆ।
ਮੁੱਕਦੀ ਗੱਲ ਇਹ ਆ ਵੀ ਸਰਕਾਰਾਂ ਦੀਆਂ ਚਾਲਾਂ ਨੇ। ਪੰਜਾਬ ਦਾ ਜਿੰਨਾ ਕੁ ਏਰੀਆ ਪਾਣੀ ਦੇ ਵਿੱਚ ਡੁੱਬਿਆ ਆ, ਉੱਥੇ ਕੁ ਪਾਣੀ ਰੱਖ ਕੇ ਤੇ ਪੰਜਾਬ ਦੀਆਂ ਫਸਲਾਂ ਤਬਾਹ ਕਰਨੀਆਂ ਨੇ, ਲੋਕਾਂ ਦਾ ਨੁਕਸਾਨ ਕਰਨਾ ਆ। ਜੇ ਹੀ ਪੰਜਾਬ ਦੇ ਜਿਵੇਂ ਸੂਏ ਨੇ ਜਾਂ ਵੱਡੀਆਂ ਨਹਿਰਾਂ ਨੇ, ਉਹ ਫਲੱਡ ਗੇਟ ਛੱਡੇ ਜਾਣ ਤੇ ਸਾਰਾ ਪਾਣੀ ਵੰਡਿਆ ਜਾਵੇ ਤੇ ਇਹੋ ਜਿਹੇ ਹਾਲਾਤ ਨਾ ਬਣਨਗੇ। ਆਹ ਦੇਖ ਲਓ, ਸੂਏ 'ਚ ਕਿਤੇ ਕਿੰਨਾ ਕੁ ਪਾਣੀ ਆ। ਅੱਗੋਂ ਪਿੱਛੋਂ ਇਹ ਸੂਆ ਫੁੱਲ ਹੀ ਹੁੰਦਾ ਆ, ਐਵੇਂ ਹੀ ਛੱਡਿਆ ਰਹਿੰਦਾ ਆ ਤੇ ਫੀਡਰਾਂ ਦਾ ਮੈਂ ਕਹਿੰਦਾ ਵੀ ਉਹ ਗੇਟ ਚੱਕ ਕੇ ਤੇ ਚੇਤਾ ਹੀ ਭੁੱਲ ਜਾਂਦਾ ਆ ਉਹਨਾਂ ਨੂੰ। ਇਧਰਲੇ ਪਾਸੇ ਸਾਡੀ ਵੱਡੀ ਨਹਿਰ ਆ, ਉਹ ਵੀ ਜਮਾਂ ਸੁੱਕੀ ਪਈ ਆ, ਉਹਦੇ ਜਮਾਂ ਪਾਣੀ ਨਹੀਂਗਾ। ਜੇ ਸਰਕਾਰ ਨੇ ਪੰਜਾਬ ਦੇ ਹਾਲਾਤ ਸਹੀ ਕਰਨੇ ਹੋਣ ਤਾਂ ਕੋਈ ਵੱਡੀ ਗੱਲ ਨਹੀਂਗੀ। ਜਿਵੇਂ ਰਾਜਸਥਾਨ ਫੀਡਰ ਉਹ ਛੱਡੇ ਜਾਣ ਤੇ ਸਾਰਾ ਪਾਣੀ ਜਿਹੜਾ ਵੰਡਿਆ ਜਾਵੇ ਇੱਕ। ਹੁਣ ਰਾਜਸਥਾਨ ਵਾਲੇ ਤਾਂ ਕਹਿੰਦੇ ਆ ਸਾਨੂੰ ਪਾਣੀ ਦੀ ਲੋੜ ਆ, ਸਾਡਾ ਨਰਮਾ ਸੁੱਕੀ ਜਾਂਦਾ, ਸਾਡੀਆਂ ਹੋਰ ਫਸਲਾਂ ਸੁੱਕੀ ਜਾਂਦੀਆਂ ਨੇ।
ਹੁਣ ਜੇ ਰਾਜਸਥਾਨ ਵਾਲਿਆਂ ਨੂੰ ਪਾਣੀ ਚਾਹੀਦਾ, ਲੈ ਲੈਣ ਉਹ। ਹੁਣ ਕਿਉਂ ਨਹੀਂ ਬੋਲਦੇ ਉਹ?
ਮੇਰੀ ਆਹ ਵੀਡੀਓ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਦਿਓ, ਜਿਹੜਾ ਬੰਦਾ ਵਾਰ-ਵਾਰ ਕਹਿ ਰਿਹਾ ਕਿ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਮਨ੍ਹਾ ਕਰਤਾ। ਉਹ ਭਰਾ ਮੇਰਿਆ, ਰਾਜਸਥਾਨ ਦੀ ਮੂੰਗੀਆਂ ਦੇ ਹਾਲਾਤ ਵੇਖ, ਰਾਜਸਥਾਨ ਦੇ ਬਾਗ ਦੇਖ, ਸਾਨੂੰ ਤੂੰ ਪਾਣੀ ਦੇ, ਕਿਉਂ ਗੁੰਮਰਾਹ ਕਰਦਾ ਲੋਕਾਂ ਨੂੰ ਤੂੰ ਯਾਰ? ਜਾਂ ਤਾਂ ਸਾਡੀ ਸਰਕਾਰ ਨੇ ਲਿਖ ਕੇ ਦਿੱਤਾ ਤਾਂ ਸਾਨੂੰ ਦੱਸ। ਅਸੀਂ ਤਾਂ ਦੋਨਾਂ ਹੱਥਾਂ ਨਾਲ ਹੀ ਪਾਣੀ ਲੈਣ ਨੂੰ ਤਿਆਰ ਆ, ਵੀ ਸਾਨੂੰ ਪਾਣੀ ਜਿੰਨਾ ਮਰਜ਼ੀ ਦੇ ਦੇ, ਪਰ ਸਾਡੇ ਪੰਜਾਬ ਵਾਲੇ ਭਰਾ ਨਹੀਂ ਡੁੱਬਣੇ ਚਾਹੀਦੇ। ਅਸੀਂ ਤਾਂ ਉਹਨਾਂ ਵਾਸਤੇ ਸੇਵਾ ਲੈ ਕੇ ਵੀ ਜਾ ਰਹੇ ਹਾਂ, ਪਰ ਪੰਜਾਬ ਵਾਲੇ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ ਬਹੁਤ ਬੁਰੇ ਹਾਲਾਤ ਇੱਥੇ, ਤੁਸੀਂ ਡੁੱਬ ਕੇ ਮਰੀ ਜਾਂਦੇ ਆ, ਅਸੀਂ ਸੁੱਕ ਕੇ ਮਰੀ ਜਾਂਦੇ ਆ, ਪਰ ਇਹ ਬੰਦਾ ਕਿਤੇ ਗੱਪ ਮਾਰ ਰਿਹਾ। ਇਹ ਮੇਰੀ ਬੇਨਤੀ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਤੱਕ ਸਾਡੀ ਵੀਡੀਓ ਪਹੁੰਚਾਓ।
ਸਭ ਤੋਂ ਵੱਡੀ ਨਾਕਾਮੀ ਦੀ ਗੱਲ ਇਹ ਆ ਵੀ ਉਹ ਫੀਡਰ ਬੰਦ ਕੀਤੇ ਗਏ ਆ। ਇਹ ਚਾਹੁੰਦੇ ਆ ਵੀ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਆ ਤੇ ਉਹ ਪਾਣੀ ਪੰਜਾਬ ਦੇ ਏਰੀਏ 'ਚ ਹੀ ਰਵੇ ਤੇ ਫਸਲਾਂ ਬਰਬਾਦ ਹੋਣ। ਮੁੱਕਦੀ ਗੱਲ ਇਹ ਆ, ਪਾਣੀ ਜਿਹੜਾ ਆਉਣਾ ਸੀ ਆ ਗਿਆ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਬਰਬਾਦ ਹੋਣੀਆਂ ਸੀ ਹੋ ਗਈਆਂ। ਅਸਲੀ ਮੁਸੀਬਤ ਤਾਂ ਉਦੋਂ ਸ਼ੁਰੂ ਹੋਣੀ ਆ ਜਦੋਂ ਪਾਣੀ ਸੁੱਕ ਗਿਆ, ਜਦੋਂ ਕਿਸਾਨਾਂ ਨੇ ਆਪਦੇ ਪਸ਼ੂਆਂ ਦੀਆਂ ਲਾਸ਼ਾਂ ਦੇਖੀਆਂ ਤੇ ਜਿਹੜੀ ਜ਼ਮੀਨ ਤੇ ਉਹਨਾਂ ਨੇ ਖੇਤੀ ਕਰਨੀ ਆ ਉੱਥੇ ਫੁੱਟ-ਫੁੱਟ ਰੇਤਾ ਚੜ੍ਹੀ ਦੇਖੀ, ਤਾਂ ਉਦੋਂ ਬਹੁਤ ਕਿਸਾਨਾਂ ਨੂੰ ਔਖਾ ਹੋ ਜਾਊਗਾ ਤੇ ਹੁੰਮਸ ਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋਣਗੀਆਂ। ਬਾਕੀ ਇਹ ਹਾਲਾਤਾਂ ਦੇ ਨਾਲ ਪੰਜਾਬ ਦੇ ਲੋਕ ਹੀ ਲੜ ਰਹੇ ਆ ਤੇ ਪੰਜਾਬ ਦੇ ਲੋਕਾਂ ਦਾ ਸਾਥ ਵੀ ਪੰਜਾਬ ਦੇ ਲੋਕ ਹੀ ਦੇ ਰਹੇ ਆ, ਬਾਕੀ ਸਰਕਾਰਾਂ ਦਾ ਕੋਈ ਸਹਿਯੋਗ ਨਹੀਂ ਹੈਗਾ। ਤੇ ਸਰਕਾਰ ਨੂੰ ਲੈ ਕੇ ਲੋਕਾਂ ਦੇ ਕੀ ਵਿਚਾਰ ਨੇ, ਉਹ ਵੀ ਤੁਸੀਂ ਦੇਖ ਲਓ।
ਜਿਹੜਾ ਵੀ ਗਾਂਹ ਵੋਟਾਂ ਨੂੰ ਆ ਗਿਆ ਮੇਰੇ ਘਰ ਸਿਕੰਦਰ ਸਿੰਘ ਦੇ, ਤੇ ਛਿੱਤਰ ਪੂਰਾ ਵਾਹਾਂਗੇ ਤੇ ਫਿਰ ਬਾਅਦ ਚ ਗੱਲ ਕਰਾਂਗੇ ਵੀ ਹੁਣ ਵੋਟਾਂ ਚਾਹੀਦੀਆਂ ਕਿ ਜਾਂ ਕੋਈ ਵੀ ਆ ਜਾਂਦਾ ਏ ਤੇ ਲਿਹਾਜ਼ ਨਹੀਂ ਹੋਣਾ। ਭਾਵੇਂ ਕੁਛ ਵੀ ਹੋਵੇ, ਭਾਵੇਂ ਸਾਨੂੰ ਜੇਲ੍ਹ 'ਚ ਵੀ ਜਾਣਾ ਪਵੇ, ਧੀ ਦੀ ਨਾਲ ਇੱਥੇ ਤੇ ਹੁੰਦੀ ਰਹਿਣੀ ਸਾਡੇ ਨਾਲ।
ਮੁੱਖ ਮੰਤਰੀ ਜਹਾਜ਼ ਦਾ ਫਾਇਦਾ ਹੋਇਆ?
ਫਾਇਦਾ, ਨਿਆਣਿਆਂ ਨੂੰ ਡਰਾ ਗਿਆ ਕੋਠਿਆਂ ਤੇ, ਹੋਰ ਨਹੀਂ ਕਰਨਾ। ਨਹੀਂ, ਨਿਆਣੇ ਸਾਡੇ ਆਪਣੇ ਘਰ ਡਰਨ ਦੇ ਸੀ। ਹਾਂਜੀ, ਹੋਰ ਨਹੀਂ ਕਰਨਾ।
ਨਿਆਣੇ ਡਰ ਗਏ, ਉਹ ਫਾਇਦਾ ਕੋਈ ਨਹੀਂ।
ਕੋਈ ਫਾਇਦਾ ਨਹੀਂ।
ਜਿਹੜੇ ਵੀ ਲੋਕ ਲੋਕਾਂ ਦਾ ਸਾਥ ਦੇ ਰਹੇ ਆ, ਸਹਿਯੋਗ ਦੇ ਰਹੇ ਆ, ਰਾਸ਼ਨ ਦੇ ਰਹੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਬਾਕੀ ਪੰਜਾਬ ਦੇ ਹੋਰ ਵੀ ਲੋਕਾਂ ਨੂੰ ਬੇਨਤੀ ਆ ਵੀ ਆਪਦੇ ਲੋਕਾਂ ਨਾਲ ਖੜੋ, ਆਪਾਂ ਹੀ ਆਪਦੇ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕੱਢਣਾ ਆ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਸਾਰੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ।